ਉਣੀ ਇਣੀ ਅਣੀ ਅਸੀਂ ਕਿੰਨੇ ਭੁੱਲ ਗਏ ਦੋ ਨਗ ਕੀਮਤੀ ਸੀ ਕਿੱਥੇ ਰੁੱਲ ਗਏ ਸੁੰਨੇ ਹੋਏ ਚੇਤੇ ਸਾਡੇ ਗੰਗਾ ਯੰਗਾ ਹੈ ਵਿਸਾਰਿਆ ਐਆਂ ਆਉਂਆ ਕਹਿ ਕੇ ਤਾਂ ਉਚਾਰਨ ਵਿਗਾੜਿਆ ਰਿਹਾਂ ਨਾ ਗਿਆਨ ਸੰਨ ਗੰਗਾ ਖਾਲੀ ਸਿੱਖਦੇ ਯਤਨ ਨਹੀਂ ਕਰਦੇ ਹਾਂ ਯੰਗਾ ਖਾਲੀ ਲਿਖਦੇ ਹੋਏ ਹਾਂ ਅਣਿਆਣ ਸੰਗ ਸਿੰਘ ਨਹੀਂ ਸੰਿਆਣ ਦੇ ਅੰਗਣਾ ਤੇ ਅੰਗ ਸਿੰਘੀ ਸਿੰਘਿਆਂ ਦੀ ਜਾਣਦੇ ਹਿੰਗ ਛਿੰਝ ਕੰਗੜ ਤੇ ਇੰਝਣਾਂ ਦੀ ਦਿਸਦੇ ਜਾਨੇ ਜਾਨੀ ਜੰਨਿਉ ਤੇ ਤਰਿੰਝਣਾਂ ਦੀ ਦਿਸਦੇ ਪਿੰਝਣਾ ਪਿਝੌਣਾ ਪਿੰਜਾ ਪੰਜ ਸਾਨੂੰ ਭੁੱਲਿਆ ਸਾਨਿ ਮੁੰਝ ਮੰਝਣਾ ਤੇ ਮੰਝ ਸਾਨੂੰ ਭੁੱਲਿਆ ਬੰਗ ਭੰਗ ਮੰਗਣੂ ਤਾਂ ਲੰਗੇ ਹੋਗੇ ਲੱਗਦੇ ਰਿੰਗਣਾ ਤੇ ਰੰਗਣਾ ਬੇਰੰਗੇ ਹੋਗੇ ਲੱਗਦੇ ਰੰਗ ਕਿਸੇ ਰੱਖਿਆ ਜੋ 링ਣੇ ਜੋਤ ਰੁੱਸਿਆ ਗਿਆਨ ਤ ਨ ਭੁញ ਪੰਜ ਤੇ ਸੰਯਾਨ ਖੁੱਸਿਆ ਯਾਨ ਰਖੋ ਯਤ ਦੀ ਤੇ ਯਤ ਕਨੂ ਜਾਣਿਓ ਯਪਨ ਨ ਕਰਿਓ ਸੰਯਪਨ ਪਛਾਣਿਓ ਯਾਨੋ ਗਾਲੇ ਇਕ ਮੇਰੀ ਸੰਹੀ ਹੋ ਪੰਜਾਬੀਓ ਛਿੰਗ ਬਣ ਕੇ ਰਾਂ ਦੇ ਪੰਜਾਬੀ ਨਾ ਤਿਆਗੀਓ ਤੇਤੀ ਅਖਰੀ ਬਣਾ ਕੇ ਪਚਾਰ ਨ ਕਰੀਏ ਲੰਗੜੀ ਮਾ ਬੋਲੀ ਸਵੀਕਾਰ ਨ ਕਰੀਏ